ਘੰਟੇ ਪਹਿਲਾਂ ਤਿੰਨ ਵਿਅਕਤੀ ਨਿਹੰਗ ਦੇ ਬਾਣੇ ਦੇ ਵਿੱਚ ਆਏ, ਪਾਪਾ ਦੁਕਾਨ ਤੇ ਬੈਠੇ ਹੋਏ ਤੇ ਸਾਡਾ ਸਾਰਾ ਸਮਾਨ ਚੱਕ ਲੈ ਗਏ, ਗੱਲੇ ਦੇ ਵਿੱਚ ਕੈਸ਼ ਚੱਕ ਲੈ ਗਏ, ਨਾਲੇ ਪਾਪਾ ਦੇ ਥੱਪੜ ਮਾਰੇ।
ਹਾਂ।
ਜਦੋਂ ਤੱਕ ਮੈਂ ਪਹੁੰਚਿਆ, ਉਹਨਾਂ ਨੇ ਮੈਨੂੰ ਕੁੱਟਿਆ, ਡੰਡਿਆਂ ਨਾਲ ਕੁੱਟਿਆ, ਸੰਗਾ ਮਾਰੇ ਜੀ। ਇੱਕ ਵੀਰ ਸਰਦਾਰ ਵੀਰ ਛੁਡਾ ਰਹੇ ਸੀ, ਉਹਨਾਂ ਦਾ ਸਿਰੇ ਪਾੜ ਤੇ ਉਹਨਾਂ ਦਾ ਲਹੂ ਲੁਹਾਣੇ ਕਰਤੇ ਜੀ।
ਹੂੰ ਹੂੰ
ਮੇਰਾ 50-60 ਹਜ਼ਾਰ ਦਾ ਸਮਾਨ ਚੱਕ ਲੈ ਗਏ ਸਾਰਾ ਨਾਲ।
ਕੀ ਗੱਲਬਾਤ ਕੀ, ਕੋਈ ਪੁਰਾਣੀ ਰੰਜਿਸ਼?
ਕੋਈ ਗੱਲਬਾਤ ਨਹੀਂ ਵੀਰ ਜੀ। ਮੇਰੇ ਤੋਂ ਇਲਾਵਾ ਇਹਨਾਂ ਦੀ ਦੁਕਾਨ ਦੇ ਵਿੱਚ ਉਹਨਾਂ ਨੇ ਇਹੀ ਕਰਿਆ, ਸਾਹਮਣੇ ਦੁਕਾਨ ਇਹਨਾਂ ਦੀ।
ਹਾਂ, ਨਹੀਂ ਕਹਿੰਦੇ ਕੀ ਨੇ?
ਕਹਿੰਦੇ ਕਿ ਤੁਸੀਂ ਵੇਚਣਾ ਨਹੀਂ, ਕਹਿੰਦੇ ਆ, ਕਹਿੰਦੇ ਪੰਜਾਬ ਮੱਕਦੀ ਆ ਬੀੜੀ ਸਿਗਰਟ ਦਾ ਸਮਾਨ ਨਹੀਂ ਵੇਚਣਾ।
ਕਾਹਦੇ ਤੇ ਆਏ ਹੋਏ ਸੀਗੇ ਇਹ?
ਬੁਲਟ ਤੇ ਆਏ ਹੋਏ ਤਿੰਨ ਜਣੇ ਸੀ ਜੀ।
ਕਿੰਨੇ ਜਣੇ ਸੀ? ਕੋਈ ਫੜ ਹੋਇਆ ਉਹਨਾਂ ਚੋਂ?
ਕੋਈ ਨਹੀਂ ਫੜ ਹੋਇਆ, ਉਹਨਾਂ ਦਾ ਬੁਲਟ ਦਾ ਨੰਬਰ ਹੈਗਾ ਜੀ ਮੇਰੇ ਕੋਲ।
ਤੇ ਕੀ ਸਮਾਨ ਸਮੂਨ ਕੀ ਲੈ ਗਏ?
ਸਮਾਨ ਜਿਹੜਾ ਸੀ ਤਮਾਕੂ ਦੇ ਅੰਦਰ ਬੀੜੀ ਸਿਗਰਟਾਂ, ਬਾਕੀ ਗੁਟਕਾ ਤਮਾਕੂ, ਕੈਸ਼ ਮੇਰਾ।
ਕਿੰਨਾ ਕੁ ਕੈਸ਼ ਲੈ ਗਏ?
15,000 ਕੈਸ਼ ਲੈ ਗਏ ਜੀ।
ਮਤਲਬ ਸਮਾਨ ਵੀ ਨਾਲ ਲੈ ਗਏ ਚੱਕ ਕੇ?
ਸਮਾਨ ਸਾਰਾ ਲੈ ਗਏ।
ਕੋਈ ਪਛਾਣ ਹੋਈ ਕੌਣ ਸੀ?
ਪਹਿਚਾਣ ਤਾਂ ਨਹੀਂ ਹੋਈ ਜੀ।
ਤੁਹਾਡੇ ਨਾਲ ਵੀ ਹੋਇਆ?
ਮੇਰੇ ਨਾਲ ਆਇਆ ਸੀ, ਮੈਨੂੰ ਪੁੱਛਿਆ ਕੁਝ ਨਹੀਂ। ਮੈਂ ਕਿਹਾ ਸਮਾਨ ਚੱਕਿਆ, ਮੈਂ ਕਿਹਾ ਸਰ ਰਹਿਣ ਦਿਓ। ਫਿਰ ਮੈਨੂੰ ਥੱਪੜ ਮਾਰੇ, ਇੱਕ ਥੱਪੜ ਮਾਰ ਕੇ ਧੱਕਾ ਮਾਰ ਕੇ ਸਾਰਾ ਸਮਾਨ ਲੈ ਗਏ।
ਸਮਾਨ ਲੈ ਕੇ ਚੱਕ ਕੇ?
ਤੂੰ ਮੇਰੇ ਪਾਪਾ ਬੈਠੇ ਤੇ ਦੁਕਾਨ ਤੇ, ਸਿਗਰਟਾਂ ਬੀੜੀਆਂ ਨਾਲ ਗੁਟਕੇ ਕੱਢ ਕੇ ਸਾਰਾ ਸਮਾਨ ਚੱਕ ਲੈ ਗਏ, ਨਾਲੇ ਲਾਠੀਆਂ ਮਾਰੇ ਕੁੱਟ ਕੇ ਗਏ ਆ ਜੀ ਬੰਦੇ ਨੂੰ, ਨੌਕਰ ਨੂੰ ਮੇਰੇ ਨੂੰ।
ਇਹ ਕੌਣ ਵਿਅਕਤੀ ਆਏ ਸੀ ਜੀ?
ਪਤਾ ਹੀ ਨਿਹੰਗ ਤੇ ਹੀ ਦਿਨ ਜੀ, ਕਹਿੰਦੇ ਉਰੇ ਸਿਗਰਟਾਂ ਬੀੜੀਆਂ ਤੁਸੀਂ ਵੇਚ ਰਹੇ ਆ, ਸਮਾਨ ਚੱਕ ਕੇ ਲੈ ਗਏ, ਨਾਲੇ ਲਾਠੀਆਂ ਮਾਰ ਕੇ ਮੁੰਡੇ ਨੂੰ ਕੁੱਟ ਗਏ ਜੀ।
ਅੱਛਾ ਜੀ, ਤੁਸੀਂ ਉਸ ਟਾਈਮ ਹੈ ਤੇ?
ਮੈਂ ਦੁਕਾਨ ਤੇ ਹੈ ਨਹੀਂ ਤੇ ਪਾਪਾ ਦੇ ਦੁਕਾਨ ਤੇ ਜੀ।
ਅੱਛਾ, ਉਹਨਾਂ ਨਾਲ ਕੁੱਟਮਾਰ ਹੋਈ ਹੈ ਜੀ?
ਉਹਨਾਂ ਨਾਲ ਹੋਈ, ਨੌਕਰ ਨਾਲ ਹੋਈ ਜੀ ਮੇਰੇ।
ਅੱਛਾ, ਨੌਕਰ ਨੂੰ ਅੱਛਾ ਅੱਛਾ ਜੀ।
ਮਾਰਿਆ ਜੀ, ਲਾਠੀਆਂ ਮਾਰੀਆਂ ਉਹਨਾਂ ਦੇ ਵੀ।
ਤੇ ਹੋਰ ਨੁਕਸਾਨ ਕੀ ਹੋਇਆ ਜੀ?
ਸਿਗਰਟਾਂ ਬੀੜੀਆਂ ਦਾ 5-7 10 ਹਜ਼ਾਰ ਦਾ ਮਾਲ ਲੱਖ ਕੇ ਲੈ ਗਏ ਸਾਰਾ ਜੀ।
ਅੱਛਾ ਜੀ। ਕੀ ਮੰਗ ਚ ਕਰਨਾ ਚਾਹੁੰਦੇ?
ਮੰਨ ਕਿਆ ਕਰਨਾ ਚਾਹੁੰਦਾ ਜੀ, ਇਹ ਜੇ ਸਿਗਰਟਾਂ ਬੀੜੀਆਂ ਵਿੱਚ ਵਿਕਦੀਆਂ ਤੁਸੀਂ ਉਹਨਾਂ ਨੂੰ ਉੱਥੇ ਕਰੋ ਜਿੱਥੇ ਬਣਦੀ ਹੈ ਜੀ। ਇਹ ਉੱਥੇ ਤਾਂ ਕੋਈ ਬੋਲਦਾ ਨਹੀਂ ਹੈ ਜੀ, ਇਹਨਾਂ ਗਰੀਬ ਬੰਦਿਆਂ ਨੂੰ ਆ ਕੇ ਤੰਗ ਕਰਦੇ ਆ ਜੀ ਇਹ ਦੁਕਾਨਦਾਰਾਂ ਨੂੰ ਆ ਕੇ।
ਤੁਸੀਂ ਕੀ ਮੰਗ ਕਰਨਾ ਚਾਹੋਗੇ ਪ੍ਰਸ਼ਾਸਨ ਤੋਂ?
ਸਾਡਾ ਨੁਕਸਾਨ ਹੋ ਗਿਆ ਜੀ, ਬਸ ਮੰਗ ਕੇ ਪ੍ਰਸ਼ਾਸਨ ਅੱਗੇ ਆਹੀ ਬੇਨਤੀ ਹੈ ਜੀ, ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਐ ਥੋੜ੍ਹਾ ਦੀ ਲੋਕਾਂ ਦੀ ਦੁਕਾਨਾਂ ਤੇ ਆ ਕੇ ਜੀ ਆਪਣਾ ਆਪਣਾ ਸਮਾਨ ਚੱਕੂਗੇ ਜੀ। ਆਹ ਥੋੜ੍ਹਾ ਗੱਲ ਬਣਦੀ ਹੈ ਜੀ। ਜਿੱਥੇ ਤੁਹਾਨੂੰ ਲੱਗਦਾ ਸਿਗਰਟ ਬੀੜੀ ਵੇਚੋ ਤੁਸੀਂ, ਹਾਂ ਪਿਆਰ ਨਾਲ ਕਹੋ ਜੀ ਆ ਕੇ, ਤੁਸੀਂ ਇਹ ਸਿਗਰਟ ਬੀੜੀ ਨਾ ਵੇਚੋ ਜੀ, ਠੀਕ ਹੈ ਜੀ। ਇਹ ਤੇ ਹੋਲਸੇਲ ਦਾ ਜਿਹੜੇ ਕੰਮ ਕਰਦੇ ਆ ਜੀ, ਉਹਨਾਂ ਨੂੰ ਬੋਲੋ ਜਾ ਕੇ।
ਅੱਜ ਖਰੜ 'ਚ ਮੈਨੂੰ ਪਤਾ ਲੱਗਿਆ ਜੀ, ਕੁਝ ਵਿਅਕਤੀ ਜੋ ਕਿ ਨਿਹੰਗਾਂ ਦੇ ਬਾਣੇ 'ਚ ਸੀਗੇ, ਕੁਝ ਮਤਲਬ ਖਰੜ ਦਾ ਮਾਹੌਲ ਖਰਾਬ ਕਰਨ ਲਈ ਹੋਈ ਹੈ ਇਹ ਚੀਜ਼, ਜਾਂ ਇਹ ਕੁਝ ਕਹਿ ਨਹੀਂ ਸਕਦੇ ਇਸ ਚੀਜ਼ ਬਾਰੇ। ਬਟ ਇੱਕ ਵੀਡੀਓ ਵਾਇਰਲ ਹੋਈ ਹੈ ਜਿਸ ਵਿੱਚ ਦਿਖਿਆ ਕਿ ਇੱਕ ਖੋਖੇ ਦੇ ਵਿਅਕਤੀ ਨੂੰ, ਜੋ ਕਿ ਪ੍ਰਵਾਸੀ ਹੈ, ਉਹਨਾਂ ਕੁੱਟਮਾਰ ਕਰੀ ਜਾ ਰਹੀ ਹੈ, ਉਹਦਾ ਸਿਰ ਪਾੜਤੇ ਤੇ ਉਹਦੇ ਦੁਕਾਨ ਤੋਂ 15,000 ਰੁਪਏ ਚੋਰੀ ਕਰਕੇ ਲੈ ਗਏ, ਜਿਸ ਦੀ ਕੰਪਲੇਂਟ ਉਹਨੇ ਖਰੜ ਸਿਟੀ ਥਾਣੇ 'ਚ ਵੀ ਦਿੱਤੀ ਹੈ। ਹੁਣ ਹਸਪੀਟਲ 'ਚ ਐਡਮਿਟ ਹੈ ਜੀ ਉਹ ਬੰਦਾ। ਤੇ ਇਸ ਚੀਜ਼ ਬਾਰੇ ਸਾਨੂੰ ਪਤਾ ਲੱਗਿਆ ਤਾਂ ਮੇਰੀ ਟੀਮ ਨੇ ਮੇਰੀ ਡਿਊਟੀ ਲਗਾਈ ਕਿ ਖਰੜ ਮੌਕੇ ਤੇ ਪਹੁੰਚੀ ਹੈ। ਮੈਂ ਉਰੇ ਪਹੁੰਚਿਆ ਤਾਂ ਉਰੇ ਪਤਾ ਲੱਗਿਆ ਕਿ ਉਹਨਾਂ ਨੇ ਸਾਰੀ ਦੁਕਾਨਾਂ 'ਤੇ ਧਮਕੀ ਦਿੱਤੀ ਆ। ਉਹਨਾਂ ਨੇ ਇਹ ਕਿਹਾ ਕਿ ਕੱਲ੍ਹ ਅਸੀਂ ਫੇਰ ਆਵਾਂਗੇ। ਮੈਂ ਇਸ ਚੀਜ਼ ਦੀ ਨਿੰਦਾ ਕਰਦਾ। ਗੱਲ ਇੰਨੀ ਕੁ ਹੈ ਭਾਜੀ ਕਿ ਸਾਡਾ ਖਰੜ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਖਰੜ ਦਾ ਏਕਾ ਬਣਾ ਕੇ ਰੱਖੋ, ਇੱਕ ਸ਼ਾਂਤੀ ਦੀ ਅਪੀਲ ਕਰ ਰਹੇ ਹਾਂ ਇਸ ਚੀਜ਼ ਤੇ। ਮੈਂ ਚਾਹੁੰਦਾ ਕਿ ਪ੍ਰਸ਼ਾਸਨ ਇਸ ਚੀਜ਼ ਤੇ ਜਲਦੀ ਤੋਂ ਜਲਦੀ ਕਾਰਵਾਈ ਕਰੇ।